ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਇਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਠ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਅੱਠੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਛੇ ਮੱਝਾਂ ਬੱਚਿਆਂ ਵਾਲੀਆਂ ਤੇ ਦੋ ਮੱਝਾਂ ਬਿਨਾਂ ਬੱਚਿਆਂ ਤੋਂ। ਰੇਟ ਵੀ ਬਿਲਕੁਲ ਨਾਰਮਲ ਹੀ ਹੋਣਗੇ ਜੀ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਵੀਰਾਂ ਨੂੰ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਠੀਕ ਹੈ ਜੀ। ਜਾਣਕਾਰੀ ਆਪਾਂ ਨੂੰ ਦੇਣਗੇ ਵੀਰ ਗੁਰਵਿਆਮ ਸਿੰਘ ਆਪਣੇ ਨਾਲ ਅੱਜ, ਇਹਨਾਂ ਮੱਝਾਂ ਦੀ ਆਪਣੀ ਸਾਰੀ ਡਿਟੇਲ ਦੱਸਣਗੇ। ਐਂਡ ਤੱਕ ਵੀਡੀਓ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਵਧੀਆ ਜੀ। ਹੋਰ khehra dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣਾ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਇਹ ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੇ ਗਲਤੀ ਚਾਹੁੰਦੇ ਭੈਣ ਭਰਾਵਾਂ ਤੋਂ, ਥੋੜਾ ਜਿਹਾ ਨਾ ਠੰਡ ਦਾ ਕਰਕੇ ਸਰੀਰ ਥੋੜਾ ਢਿੱਲਾ ਢੁੱਲਾ ਹੋ ਗਿਆ ਹੈ ਤੇ ਇੱਕ ਮਾਲ ਘੱਟ ਲੱਭਣ ਡਿਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਤਾਂ ਕਰਕੇ ਨਾ ਫੋਨ ਤੁਹਾਨੂੰ ਬੜੇ ਆਏ ਆ ਤੇ ਆਪਾਂ ਨੂੰ ਤੇ ਬ੍ਰੇਕ ਲੱਗ ਗਈ ਥੋੜੀ।
ਠੀਕ ਹੈ ਜੀ। ਆਹੋ ਚਲੋ ਜੀ, ਸਰੀਰ ਦੇ ਨਾਲ ਹੀ ਹਰ ਇੱਕ ਚੀਜ਼ ਨਾ, ਤੰਦਰੁਸਤੀ ਹੈ ਤੇ ਹਰ ਇੱਕ ਚੀਜ਼ ਹੈ ਨਾ।
ਤੇ ਹਾਂਜੀ ਹਾਂਜੀ ਹਾਂਜੀ। ਤੇ ਡੰਗਰ ਤੇ 10 ਹੀ ਅੱਜ, ਦੋ ਨਗ ਵੇਚ ਗਏ, 8 ਹੋਣਗੇ ਹੁਣ ਆਪਣੇ।
ਅੱਠ ਮੱਝਾਂ ਹੈ ਨਾ।
ਹਾਂਜੀ, ਪੰਜ ਬੱਚਿਆਂ ਵਾਲੀਆਂ ਜੀ, ਇੱਕ ਬੂਛੀ ਵਾਲੀ, ਇੱਕ ਬੱਚੇ ਤੋਂ ਬਿਨਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸ਼ੁਰੂ ਕਰ ਲਈਏ ਆਪਾਂ ਪਹਿਲੇ ਨੰਬਰ ਤੋਂ ਹੀ।
ਹਾਂਜੀ।
ਦੱਸੋ ਜੀ ਡਿਟੇਲ ਇਹਦੇ ਬਾਰੇ
ਇਹ ਭਾਜੀ ਸੂਆ ਦੂਜਾ ਜੀ
ਜੀ।
ਤੇ ਸਿੰਗ ਜਿਹੜਾ ਨਾ ਜਮਾਂਦਰੂ ਟੁੱਟਾ ਇਹਦਾ।
ਅੱਛਾ ਜੀ, ਇਹ ਇੱਕ ਸਿੰਗ ਟੁੱਟਾ ਹੈ ਨਾ ਜੀ।
ਹਾਂਜੀ ਹਾਂਜੀ। ਦੁੱਧ ਹੋਊਗਾ ਇਸ ਲਈ 8 ਕਿਲੋ ਤੇ ਮਗਰ ਹੈਗਾ ਜੇ ਕੱਟਾ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਮਗਰ ਕੱਟਾ ਹੈ ਨਾ ਜੀ।
ਹਾਂਜੀ ਹਾਂਜੀ। ਆਹ ਕੱਟਾ ਜੇ ਮਗਰ ਇਹਦੇ।
ਲਿਆਓ ਜੀ ਕੱਟਾ ਦਿਖਾਓ ਜੀ।
ਸੂਈ ਨੂੰ ਕੋਈ ਲਾ ਲੇ 2, ਕੋਈ ਲਾ ਲੇ 2.5।
ਆਹ ਵੱਡਾ ਕੱਟਾ ਜੀ। ਲਓ ਜੀ, ਆਹ ਚੋਬਰ ਤੁਹਾਡੇ ਸਾਹਮਣੇ ਖਲੋਤਾ ਜੀ।
ਹਾਂਜੀ, ਕੋਈ ਲਾ ਲੇ 3 ਮਹੀਨੇ ਤੇ ਹਾਂ 3 ਲਾ ਲੇ, ਕੋਈ 2.5 ਲਾ ਲੇ, 3 ਲਾ ਲੇ।
ਕੋਈ 2-2.5 ਮਹੀਨੇ ਲਾ ਲੇ ਜੀ, ਹੈ ਨਾ ਜੀ। ਠੀਕ ਹੈ ਜੀ, ਆਓ ਜੀ।
ਤੇ ਕੱਟੇ ਤੇ ਮਿਲਦੀ ਤੇ ਕੱਟਾ ਥੋੜਾ ਨਾ ਜ਼ੋਰ ਚ ਕਰਕੇ ਮੰਨ ਲਓ ਆਂਦੇ ਵੀ ਥੱਲੇ ਛੱਡ ਵੀ ਲੈਨੇ ਆ ਤੇ ਪਹਾੜੇ ਤੇ ਵੀ ਗਜਾਈ ਜੀ ਉਹਦੀ।
ਮਤਲਬ ਦੋਵੇਂ ਹੀ ਚੀਜ਼ਾਂ ਹੈਗੀਆਂ ਨਾ, ਪਹਾੜੇ ਤੇ ਵੀ ਮਿਲਦੀ ਹੈ ਤੇ ਬੱਚੇ ਤੇ ਵੀ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ। ਭਾਵੇਂ ਪਹਾੜੇ ਤੇ ਵੀ ਚੋਲੇ, ਭਾਵੇਂ ਕੋਈ ਬੱਚੇ ਤੇ ਵੀ ਚੋਲੇ।
ਠੀਕ ਹੈ ਜੀ। ਦੁੱਧ 8 ਕਿਲੋ ਦੱਸਿਆ ਜੀ ਮੌਜੂਦਾ ਹੁਣ।
ਹਾਂਜੀ ਹਾਂਜੀ, 8 ਕਿਲੋ ਦੁੱਧ ਆ।
ਠੀਕ ਹੈ ਜੀ।
ਹਾਂ,
ਤੇ ਕਿੰਨਾ ਰੇਟ ਦਾ ਕਰਨਾ ਜੀ?
ਰੇਟ ਭਾਜੀ ਜ਼ਿਆਦਾ ਨਹੀਂ ਤੇ 5-7 ਹਜ਼ਾਰ ਦਾ ਤੇ ਕੱਟਾ ਹੀ ਆ ਮਗਰ।
ਹਾਂਜੀ
ਭੈਣ ਭਰਾਵਾਂ ਵੇਖ ਲੈਣਾ ਵਾ ਵੀਡੀਓ ਦੇ ਵਿੱਚ ਆਪਾਂ ਵਿਖਾਤਾ।
ਹਾਂਜੀ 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 ਹਾਂਜੀ
ਤੇ ਮੁੱਲ ਉਦਾਂ ਦੇ ਕਰਨ ਨੂੰ ਭਾਵੇਂ 60 65 ਵੀ ਕਰੀ ਜੀ ਫੱਬਦਾ, ਪਰ ਆਪਾਂ ਦੇਣ ਲੈਣ ਵਾਲੀਆਂ ਗੱਲਾਂ ਕਰਨੀਆਂ।
ਜੀ ਜੀ ਹਾਂਜੀ ਹਾਂਜੀ।
ਇਹਦਾ ਪੂਰੇ 55,000 ਦੇ ਵਿੱਚ ਪਹੁੰਚ ਜੀ।
55,000 ਚ।
ਹਾਂਜੀ ਹਾਂਜੀ।
ਠੀਕ ਹੈ, 100 km ਦੀ ਪਹੁੰਚ ਹੈ ਨਾ।
ਗਾਹਾਂ 100 km ਤੇ ਨਾਲ ਕੱਟਾ ਵੀ ਨਾਲੇ ਦੇਵਾਂਗੇ ਤੇ ਗੱਡੀ ਆਪਦੀ ਲੈ ਆਊਗਾ ਤੇ 52,000 ਦੀ ਨਹੀਂ ਦੇਣੀ।
ਠੀਕ ਹੈ ਜੀ, 52,000 ਦੀ ਹੈ ਨਾ ਜੀ।
ਹਾਂ, ਕਿਰਾਏ ਤੋਂ ਬਿਨਾਂ।
ਲਓ ਜੀ ਦੋਸਤੋ, 55,000 ਰੁਪਏ ਦੇ ਵਿੱਚ 100 km ਤੱਕ ਦੀ ਪਹੁੰਚ, ਦੁੱਧ 8 ਕਿਲੋ, ਸੂਆ ਦੂਜਾ, ਬੱਚਾ ਮਗਰ ਕੱਟਾ।
ਹਾਂਜੀ
ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ 52,000 ਰੁਪਏ ਚ ਦੋਸਤੋ ਬਿਲਕੁਲ ਨਾਰਮਲ ਰੇਟ।
ਲਓ ਜੀ, ਕਰੋ ਚੈੱਕ।
ਇੱਕ ਡੰਗਰ ਨਾ ਸਵੇਰੇ ਭਾਜੀ ਲੇਟ ਚੋ ਕੇ ਲਿਆਂਦਾ ਜੀ, ਅੱਜ ਹੀ ਮਾਲ ਸਵੇਰੇ।
ਠੀਕ ਹੈ ਜੀ।
ਮਾਲ 10 ਵਜੇ ਦਾ ਆਉਣ ਡਿਆ ਵਾ।
ਠੀਕ ਹੈ ਜੀ।
ਤੇ ਪਹਿਲੀਆਂ ਦੋ ਮਹੀਆਂ ਜਿਹੜੀਆਂ ਆਈਆਂ ਆਉਂਦਿਆਂ ਬੰਦਿਆਂ ਲੈ ਲਈਆਂ ਹੈਗੇ।
ਅੱਛਾ ਜੀ। ਆ ਲਓ ਜੀ, ਕਰ ਲਓ ਚੈੱਕ ਜੀ। ਸੋਹਣੀ ਸੁਨੱਖੀ ਮੱਝ ਆ ਦੋਸਤੋ, ਸਿੰਗ ਇੱਕ ਵੀਰ ਕਹਿੰਦਾ ਵੀ ਜਮਾਂਦਰੂ ਇਹਦਾ ਟੁੱਟਾ ਵਾ।
ਆਹ ਅੱਠ ਨਗ ਜਿਹੜੇ ਆ, ਇਹ ਹੁਣ ਮੰਨ ਲਓ ਗੱਡੀ ਵਾਲਾ ਵਿਚਾਰਾ ਲਿਆਉਣ ਡਿਆ ਤੇ ਲਿਆਉਂਦਿਆਂ ਲਿਆਉਂਦਿਆਂ ਡੰਗਰ ਦਿਹਾੜੀ ਲੰਘ ਗਈ ਆ।
ਲੈ ਹਾਂਜੀ, ਟਾਈਮ ਲੱਗ ਜਾਂਦਾ ਜੀ।
ਹਾਂਜੀ, ਹਾਂਜੀ।
ਲਓ ਜੀ, ਬਾਕੀ ਸਿਆਲੀ ਦਿਨ ਆ, ਦਿਨ ਅੱਜ ਕੱਲ੍ਹ ਛੇਤੀ ਛਿਪ ਜਾਂਦਾ ਨਾ।
ਆਪਾਂ ਉਸੇ ਵੇਲੇ ਆਉਂਦੇ ਆ ਭੈਣ ਭਰਾਵਾਂ ਦੇ ਅਗਾੜੀ ਪੇਸ਼ ਕਰਤੀਆਂ ਤੇ।
ਠੀਕ ਹੈ ਜੀ, ਲਓ ਜੀ, ਕਰ ਲਓ ਚੈੱਕ ਜੀ। ਬਿਲਕੁਲ ਨਾਰਮਲ ਰੇਟ ਤੋਂ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ। ਇਸ ਤੋਂ ਅੱਗੇ ਸੱਤ ਨਗ ਹੋਰ ਆ, ਡਿਟੇਲ ਆਪਾਂ ਕੱਲੇ ਕੱਲੇ ਨਗ ਦੀ ਪੁੱਛੀ ਜਾਵਾਂਗੇ, ਦੱਸੀ ਜਾਵਾਂਗੇ ਤੁਹਾਨੂੰ। ਨਾਲ ਲਓ, ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ ਥਣ।
ਫੋਨ ਬੜੇ ਆਏ ਭੈਣ ਭਰਾਵਾਂ ਦੇ, ਚਲੋ ਮਾਫੀ ਚਾਹੁੰਦੇ।
ਧਾਰਾਂ ਧੂਰਾਂ ਵੀਰ ਚਾਰੇ ਥਣਾਂ ਬਰਾਬਰ?
ਹਾਂਜੀ।
ਧਾਰਾਂ ਧੂਰਾਂ ਚਾਰੇ ਥਣਾਂ ਬਰਾਬਰ ਹੁੰਦੀਆਂ?
ਮੈਂ ਨਾ ਜੀ ਬਰਾਬਰ ਚੋ ਕੇ ਖੜੇ ਦੋ ਡੰਗ ਆਪਣੇ ਘਰੇ।
ਠੀਕ ਹੈ ਜੀ।
ਹਾਂ।
ਆਓ ਜੀ 2 ਨੰਬਰ ਤੇ।
ਅਗਾੜੀ ਭਾਜੀ ਵੱਡੀ ਮਹੀਂ।
ਜੀ।
ਦੁੱਧ 7 ਲੀਟਰ ਇਹਦੇ ਥੱਲੇ।
ਠੀਕ ਹੈ, ਇਹਦਾ ਸੂਆ ਜੀ ਦੂਜਾ ਹੀ?
ਹਾਂਜੀ, ਇਹਦੇ ਸੂਆ ਦੂਜਾ ਜੇ ਪਿਓਰ, ਤੇ ਇਹ ਜਿਹੜੀ ਹੈ ਨਾ, ਡੇਢ ਮਹੀਨਾ ਹੋ ਗਿਆ ਜੇ ਉਹ ਆਂਦੇ ਬਣੀ ਨੂੰ ਤੇ ਸੂਈ ਨੂੰ 3, 3.5 ਮਹੀਨੇ ਹੋਏ।
ਹਾਂ। ਇਹਦੇ ਵੀ ਬੱਚਾ ਹੈਗਾ ਜੀ?
ਨਹੀਂ, ਇਹ ਬੱਚੇ ਤੋਂ ਬਿਨਾਂ।
ਅੱਛਾ ਜੀ, ਇਹ ਬੱਚੇ ਅੱਛਾ, ਪਹਾੜੇ ਤੇ ਮਿਲਦੀ ਹੈ।
ਇਦਾਂ ਹੀ ਮਿਲਦੀ ਪਹਾੜੇ ਤੇ। ਹਾਂ, ਦੁੱਧ 7 ਲੀਟਰ ਜੀ।
ਸਾਢੇ ਕੁ 3 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ।
ਸਾਢੇ 3 ਮਹੀਨੇ ਦਾ ਟਾਈਮ ਸੂਈ ਨੂੰ ਹੋਇਆ ਤੇ ਡੇਢ ਮਹੀਨੇ ਦੀ ਉਹਨਾਂ ਬਣੀ ਆਖੀ, ਆਪਾਂ ਕੋਈ ਗਾਰੰਟੀ ਨਹੀਂ ਦਿੰਦੇ, ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ।
ਹਾਂਜੀ।
7 ਕਿਲੋ ਦੁੱਧ ਜੀ?
ਹਾਂਜੀ, 7 ਕਿਲੋ।
ਦੱਸੋ ਜੀ ਫਿਰ ਮੁੱਲ ਇਹਦਾ ਜੀ।
ਉਦਾਂ ਉਹਨਾਂ ਆਖਿਆ ਵੀ ਚੈੱਕ ਕਰਾ ਲਿਓ।
ਠੀਕ ਹੈ ਜੀ।
ਤੇ ਆਪਾਂ ਨੇ ਚਲੋ ਦੁੱਧ ਵਾਲਾ ਮੁੱਲ ਹੀ ਕਰਨਾ।
ਆ ਲਓ ਜੀ, ਦੱਸੋ ਜੀ ਮੁੱਲ।
ਵੱਡੇ ਕੱਦ ਦੀ ਮਹਿੰ ਆ ਪੂਰੀ।
ਠੀਕ ਹੈ ਜੀ।
ਬਿਲਕੁਲ ਜਾਇਜ਼ ਇੱਕ ਹੀ ਨਹੀਂ।
ਹਾਂਜੀ।
56,000 ਦੇ ਵਿੱਚ ਪਹੁੰਚ ਜੇ ਜੀ।
56,000 ਚ।
ਗੱਡੀ ਕੋਈ ਆਪਦੀ ਲਿਆਊਗਾ ਤੇ ਪੂਰੇ 53,000 ਦੀ।
ਪੂਰੇ 53,000 ਦੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਅੱਜ ਮੁੱਲ ਬਿਲਕੁਲ ਹੀ ਨਾਰਮਲ ਹੈ। ਬਾਜ਼ਾਰ ਦੇ ਹਿਸਾਬ ਨਾਲ ਵੇਖੀਏ ਤੇ ਬਾਜ਼ਾਰ ਬਾਹਰ ਚਲੋ ਤੇਜ਼ ਆ, ਪਰ ਤੁਹਾਨੂੰ ਇੱਥੋਂ ਜਿਹੜੇ ਪਸ਼ੂ ਮਿਲਣਗੇ ਬਿਲਕੁਲ ਨਾਰਮਲ ਰੇਟ 'ਚ ਮਿਲਣਗੇ।
ਸਿਰਫ 2000 ਰੁਪਇਆ ਕਮਾਈ ਰੱਖ ਕੇ ਆਪਾਂ ਡੰਗਰ ਦੇਣਾ ਜੀ, ਜ਼ਿਆਦਾ
ਠੀਕ ਹੈ ਜੀ, ਆ ਲਓ ਜੀ, ਕਰੋ ਜੀ ਚੈੱਕ। ਸੋਹਣੀ ਸੁਨੱਖੀ ਮੱਝ, ਵਧੀਆ ਕੱਦ ਕਾਠ। ਆ ਲਓ ਜੀ, ਡੱਕੋ ਜੀ ਮਾੜੀ ਜੀ।
ਪੂਰਾ ਵੱਡਾ ਕੱਦ ਜੀ।
ਡੱਕ ਲਓ, ਡੱਕ ਲਓ। ਲਓ ਜੀ, ਕਰੋ ਜੀ ਚੈੱਕ। ਵੱਡਾ ਕੱਦ ਕਾਠ, ਪੂਰਾ ਫੁੱਲ ਹੈਵੀ ਬਾਡੀ weight, ਵਜ਼ਨਦਾਰ ਪੂਰੀ ਮੱਝ।
ਮੈਂ ਨਾ ਜੀ, ਆਪਾਂ ਇਧਰੋਂ ਲਈ ਆਖਣ ਨੂੰ ਭਾਵੇਂ ਹਰਿਆਣੇ ਦੀ ਪੱਖ ਦੀ।
ਕਰੋ ਆ ਲਓ ਜੀ, ਕਰੋ ਚੈੱਕ ਜੀ।
ਵੱਡੇ ਕੱਦ ਦੀ ਮੱਝ ਆ।
ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। 7 ਕਿਲੋ ਦੁੱਧ ਮੌਜੂਦਾ ਤਿਆਰ ਹੋਊਗਾ ਜੀ। 56,000 ਚ 100 km ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਤੇ ਫੇਰ ਮਿਲਣੀ ਜੀ ਪੂਰੇ 53,000 ਦੀ, ਠੀਕ ਹੈ ਜੀ?
ਹਾਂਜੀ, ਹਾਂਜੀ।
ਆਓ ਜੀ 3 ਨੰਬਰ ਤੇ।
ਅਗਾੜੀ ਭਾਜੀ ਪਹਿਲਣ ਝੋਟੀ।
ਜੀ।
ਮੂੰਹੋਂ ਚੌਗੀ।
ਚਾਰ ਦੰਦ ਮੂੰਹ ਹੈ ਨਾ ਜੀ?
ਹਾਂਜੀ, ਹਾਂਜੀ।
ਬਿਲਕੁਲ ਰਿੰਗ ਸਿੰਗ ਤੁਹਾਨੂੰ ਵਿਖਾ ਦੂੰਗਾ ਦੀ ਫੇਸ ਕੁਆਲਿਟੀ। ਤੇ ਦੱਸੋ ਜੀ, ਐ ਸਾਈਡ ਤੇ ਹੋ ਜਾਓ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ।
ਹਾਂਜੀ।
ਮਾੜਾ ਨਾ ਡੰਗਰ ਕਰਦੇ ਆ।
ਪਰਲੀ ਮੱਝ ਘੂਰਦੀ, ਕੋਈ ਨਹੀਂ, ਕੋਈ ਨਹੀਂ।
ਕੋਈ।
ਦੱਸੋ ਜੀ।
ਸੂਆ ਭਾਜੀ ਪਹਿਲਾ।
ਜੀ।
ਸੂਈ ਨੂੰ ਇਹਨੂੰ ਹੋਏ ਜੇ ਕੋਈ 20-25 ਕੁ ਦਿਨ।
ਜੀ।
ਬੱਚਾ ਇਹਦੇ ਮਗਰ ਕਟਾ ਨਾ।
ਤਾਜੀ ਸੂਈ ਹੈ ਨਾ ਜੀ?
ਹਾਂ, ਤਾਜੀ ਸੂਈ ਹੈ।
ਲਓ ਜੀ, ਬੱਚਾ ਤੁਹਾਨੂੰ ਦਿਖਾ ਦਿੰਦੇ ਕਰੀ। ਆ ਲਓ ਜੀ, ਕਰਿਓ ਚੈੱਕ ਜੀ ਇਹਦਾ ਬੱਚਾ।
ਇੱਕ ਨੀਲੀ ਰਾਵੀ ਦੀ ਕੱਟੀ ਵਾਲੀ ਮੱਝ ਤੁਹਾਨੂੰ ਦਿਖਾਵਾਂਗੇ ਜੀ। ਲਓ ਜੀ, ਕਰੋ ਜੀ ਚੈੱਕ।
ਸੌਰੀ, ਭੁਲੇਖਾ ਲੱਗ ਗਿਆ, ਉਹਦਾ ਆਖਣਾ ਇਹਦਾ 15-20 ਕੁ ਦਿਨਾਂ ਦਾ ਹੀ ਸੂਆ।
ਅੱਛਾ ਜੀ।
15-20 ਦਿਨਾਂ ਦਾ, ਕੋਈ ਮਹੀਨੇ ਦਾ ਲਾ ਲੇ, ਮਹੀਨੇ ਤੋਂ ਅੰਦਰ ਲਾ ਲੇ।
ਠੀਕ ਆ, ਲਓ ਜੀ, ਕਰ ਲਓ ਚੈੱਕ ਜੀ, ਹੈ ਨਾ।
ਹਾਂਜੀ, ਮਗਰ ਇਹਦੇ ਕੱਟਾ ਮੋਹਰਾਂ ਦਾ, ਝੋਟੀ ਪਿਓਰ ਪਹਿਲਣ ਤੇ ਮੂੰਹ ਚੌਗੀ, ਹਾਂ, ਚਾਰ ਦੰਦੀ।
ਠੀਕ, ਮਗਰ ਕੱਟਾ ਦੇ, ਹੈ ਨਾ ਜੀ। ਪਹਿਲਾ ਸੂਆ ਮੂੰਹੋਂ ਚੋਗੀ, ਹੈ ਨਾ ਜੀ। ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ?
ਹਾਂਜੀ ਹਾਂਜੀ।
10 ਕਿਲੋ ਜੀ।
ਦੁੱਧ ਭਾਜੀ 10 ਆ, 8 ਲਾ ਕੇ ਲਵੇ ਕੋਈ ਆਪਣੀ।
8 ਲਾ ਕੇ ਸੌਦਾ ਕਰ ਲਏ ਕੋਈ, ਹੈ ਨਾ ਜੀ।
ਹਾਂਜੀ ਹਾਂਜੀ।
ਤੇ ਇਹਦੀ ਪਹੁੰਚ ਕਿੰਨੇ ਚ ਕਰਨੀ ਹੈ?
ਪਹੁੰਚ ਭਾਜੀ ਇਹਦੀ ਬਿਲਕੁਲ ਜਾਇਜ਼ ਆ।
ਹਾਂਜੀ,
ਇਹਦਾ ਚਲੋ ਕਰਨ ਨੂੰ ਤੇਰੀਆਂ ਝੋਟੀਆਂ ਲੱਖ ਰੁਪਈਆ ਮੁੱਲ ਕਰੀ ਜਾਂਦੇ, 80 85 ਕਰੀ ਜਾਂਦੇ, ਆਪਾਂ ਜਾਇਜ਼ ਹੀ ਜਾਇਜ਼ ਹੀ ਦੇਣੀ।
ਕਰੀ ਜਾਂਦੇ। ਹਾਂਜੀ ਜੀ ਜੀ।
ਇਹਦਾ ਮੁੱਲ ਜੋ ਮਰਜ਼ੀ ਕਰੀਏ, ਇਹਦੀ ਆਪਾਂ ਕਰਨੀ ਆ ਪੂਰੇ 73,000 ਦੇ ਵਿੱਚ ਪਹੁੰਚ।
73,000।
ਹਾਂਜੀ, ਗੱਡੀ ਕੋ ਆਪਦੀ ਲੈ ਆਊਗਾ ਤੇ ਪੂਰੇ 70,000 ਦੀ ਮਿਲਣੀ।
ਠੀਕ ਹੈ ਜੀ। ਲਓ ਜੀ, ਖੋਲੋ ਜੀ, ਲਿਓ ਜੀ, ਕਰਿਓ ਚੈੱਕ ਦੋਸਤੋ। ਚਾਰ ਦੰਦ, ਪਹਿਲਾ ਸੂਆ ਤੇ ਬੱਚਾ ਦੇ ਮਗਰ ਕੱਟਾ, ਕੋਈ ਸੂਈ ਨੂੰ ਮਹੀਨੇ ਦਾ ਟਾਈਮ ਲਗਭਗ ਹੋ ਗਿਆ ਹੋਊ ਜੀ।
ਉੱਥੇ ਬੈਠ ਕੇ ਦੋ
ਹਲੋ ਜੀ, ਵੇਖੋ ਜੀ, ਇਹਦਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ ਕਰ ਲਓ ਚੈੱਕ। ਨਿਖੜਵੇਂ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋੜ ਛਾਣ ਦੋਸਤੋ। ਪਿੱਠ ਪੁੜਾ ਵੇਖੋ ਮੱਝ ਦਾ, ਕਰਮ ਵਾਲੀ ਦਾ। ਹਲੋ ਜੀ, ਪਹਿਲਾ ਸੂਆ, ਚਾਰ ਦੰਦ ਝੋਟੀ। ਬਾਈ ਜੀ ਡੱਕਿਓ ਮਾੜੀ ਜਿਹੀ, ਇੱਥੇ ਬ੍ਰੇਕ ਲਾ ਕੇ ਲੈ ਜਾਓ ਜੀ। ਹਲੋ ਜੀ, ਕਰੋ ਚੈੱਕ, ਰਿੰਗ ਸਿੰਗ ਬਿਲਕੁਲ ਨਿੱਘਾ ਨਿੱਘਾ। ਲਓ ਜੀ, ਵੇਖੋ ਜੀ, ਆਹ ਕਰੋ ਚੈੱਕ ਜੀ ਦੋਸਤੋ। ਬਹੁਤ ਸੋਹਣੀ ਝੋਟੀ, ਕੱਦ ਕਾਠ ਵਧੀਆ, ਵਜਨ ਮੌਜੂਦ ਵਾਲੀ ਮੱਝ, ਕਰੋ ਚੈੱਕ ਜੀ। ਹਲੋ ਜੀ, 73,000 ਰੁਪਏ ਦੇ ਵਿੱਚ 100 km ਤੱਕ ਦੀ ਪਹੁੰਚ ਜੂਗੀ ਵੀਰ, ਗੱਡੀ ਆਪਣੀ ਲੈ ਆ, ਫਿਰ ਪੂਰੇ 70,000 ਦੀ ਮੱਝ ਤੁਹਾਨੂੰ ਮਿਲਣੀ ਜੀ, ਬਿਲਕੁਲ ਤਾਜ਼ੀ ਸੂਈ ਮੱਝ। ਹਾਂਜੀ, ਆਓ ਜੀ 4 ਨੰਬਰ ਤੇ।
ਗਾੜੀ ਭਾਜੀ ਇਹ ਨਾ ਛੋਟੇ ਭਾਵਾਂ ਦੀ ਡਿਮਾਂਡ ਕਰਦੇ ਭੈਣ ਭਰਾ, ਛੋਟਾ ਭਾ ਜੀ ਬਿਲਕੁਲ, ਹਰ ਇੱਕ ਰੇਟ, ਹਰ ਵੱਡੀ ਮਹੀਂ ਵੀ ਆਪਣੇ ਤੋਂ ਛੋਟੀ ਵੀ ਆ, ਸਾਰਾ ਕੁਝ।
ਹਾਂਜੀ, ਹਰ ਇੱਕ ਰੇਟ ਹੈਗਾ ਜੀ, ਹੈ ਨਾ। ਠੀਕ ਹੈ ਜੀ। ਜੀ
ਤੇ ਭਾਜੀ ਸੂਆ ਜੇ ਦੂਜਾ, ਭੈਣ ਭਰਾਵਾਂ ਗਾੜੀ ਆ, ਮੈਂ ਥੋੜਾ ਸਾਂਭੀ ਘੱਟ ਆ ਬੰਦਿਆਂ ਤੇ ਬੱਚਾ ਇਹਦਾ ਮਰ ਗਿਆ।
ਠੀਕ ਹੈ ਜੀ। ਠੀਕ ਹੈ, ਸਾਂਭ ਤੋਂ ਰਹੀ ਹੈ ਨਾ
ਆਪਾਂ ਵੇਖੀ ਆ, ਮੈਂ ਤਾਜੀ ਸੂਈ ਜੇ ਕੋਈ 15-20 ਦਿਨਾਂ ਦੀ ਵੱਧ ਤੋਂ ਵੱਧ, ਤੇ ਬੱਚਾ ਇਹਦਾ ਮਰ ਗਿਆ ਤੇ ਬੂਛੀ ਬਣਾਈ ਆ।
ਜੀ। ਆਜ ਬੂਛੀ ਹੈ ਨਾ ਜੀ।
ਗਾੜੀ ਰੱਖ ਦੋ, ਉਸੇ ਵੇਲੇ ਮਿਲਦੀ, ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ, ਕੋਈ ਵੰਗਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਹੁਣ ਤਿਆਰ ਹੈ ਵੀਰਾਂ?
ਦੁੱਧ 7 ਲੀਟਰ ਲਾਵੇ ਕੋ, ਦੁੱਧ 8 7 ਲਾ ਲੇ ਕੋਈ, 7 ਲਾ ਲੇ ਪੱਕਾ।
7 ਲੀਟਰ ਮੰਨ ਕੇ ਸੌਦਾ ਕਰੋ ਜੀ, ਹੈ ਨਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਦੀ ਥਣਾਂ ਦੀ ਕੁਆਲਿਟੀ ਤੇ ਇਹਦਾ ਮੁੱਲ ਕਿੰਨਾ ਕਰਨਾ ਵੀਰਾਂ?
ਇਹਦਾ ਬਿਲਕੁਲ ਜਾਇਜ਼ ਹੀ ਹੈ ਜੀ।
ਜ਼ਰੂਰ ਕਰੋ ਜੀ, ਜ਼ਰੂਰ ਜੀ, ਜ਼ਰੂਰ ਕਰਨਾ ਚਾਹੀਦਾ ਹੈ, ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ।
ਨਹੀਂ ਨਹੀਂ,
ਹਾਂਜੀ ਸਰ, ਬੋਲੋ ਜੀ। ਹਾਂਜੀ,
ਮੈਂ ਕਰ ਦਈਏ ਪਹੁੰਚ 50 ਜੇ ਦੀ।
ਨਹੀਂ, ਮੈਂ ਥੋੜਾ ਨਾਰਮਲ ਜਿਹਾ ਕਰ ਲਈਏ, ਇਹਦੇ ਮੱਝ ਦੇ ਕੱਦ ਕਾਠ ਦੇ ਹਿਸਾਬ ਨਾਲ ਕਰ ਲਈਏ।
ਅੱਛਾ ਜੀ,
ਹਾਂ,
ਪੂਰੇ 43,000 ਦੇ ਵਿੱਚ ਪਹੁੰਚ ਜੀ।
ਅੱਛਾ ਜੀ, 40,000 ਦੀ ਮੱਝ ਹੈ ਨਾ ਜੀ।
ਗੱਡੀ ਕੋ ਆਪ ਦੇ 40,000 ਦੀ ਦੇਣੀ।
ਚਲੋ ਜੀ, ਆ ਜਾ।
7 ਕਿਲੋ ਦੁੱਧ ਪੱਕਾ ਲੋਹੇ ਵਰਗਾ ਹੋਊਗਾ।
7 ਕਿਲੋ ਦੁੱਧ ਬੂਸ਼ੀ ਤੇ ਮਿਲਦੀ ਜੇ, ਸੂਈ ਨੂੰ 15 ਦਿਨ ਦਾ ਟਾਈਮ ਦੱਸਿਆ ਜੀ।
ਹਾਂਜੀ ਹਾਂਜੀ, ਬੂਚੀ ਤੇ ਮਿਲਦੀ। ਹਾਂ, ਆਪਣੀ ਗਾਰੰਟੀ ਹੋਊਗੀ ਜੀ ਫੁੱਲ।
ਠੀਕ ਹੈ ਜੀ।
ਹਾਂ,
ਆ ਲਓ ਜੀ, ਕਰੋ ਚੈੱਕ ਜੀ।
ਆਵੇ ਇਦਾਂ ਮੰਨ ਲਓ ਜਿੱਦਾਂ ਆਹ ਵੇਖ ਲਓ।
ਹਾਂ, ਠੀਕ ਹੈ ਜੀ। ਆ ਲਓ ਜੀ, ਆ ਦੋਸਤੋ ਕਰੋ ਚੈੱਕ ਜੀ। ਆਮ ਤੁਹਾਨੂੰ ਪਤਾ ਵੀਰ ਕਈ ਜਿਨ੍ਹਾਂ ਦੇ ਪਸ਼ੂਆਂ ਦੇ ਬੱਚੇ ਖਤਮ ਹੋ ਜਾਂਦੇ ਆ, ਡੈੱਡ ਹੋ ਜਾਂਦੇ ਆ।
ਆ ਇਦਾਂ ਇਹਨੇ ਚੱਟਣਾ ਵਾ। ਇਦਾਂ ਇਹਨੇ ਚੱਟਣਾ, ਚੱਟ ਕੇ ਤੇ ਉਸੇ ਵੇਲੇ ਮੰਨ ਲਓ ਥੱਲੇ ਬਹਿ ਜਾਓ, ਲਾ ਗਾੜੀ ਰੱਖਿਆ ਤੇ ਮਿਲ ਪੈਣਾ।
ਹਾਂ, ਬੂਸ਼ੀਆਂ ਬਣਾ ਕੇ ਪਸ਼ੂ ਬਸ। ਠੀਕ ਹੈ, ਲਓ ਜੀ, ਕਰੋ ਚੈੱਕ ਜੀ।
ਹਾਂਜੀ ਹਾਂਜੀ।
ਆ ਲਓ ਜੀ, ਕਰੋ ਜੀ ਚੈੱਕ, ਵੇਖੋ ਜੀ। ਸੂਆ ਦੂਜਾ, ਸਾਂਭ ਤੋਂ ਥੋੜੀ ਜਿਹੀ ਕੱਚੀ ਰਹੀ ਹੈ। ਆ ਲਓ ਜੀ, ਕਰ ਲਓ ਜੀ।
ਹੈਗੀ ਆਉਂਦੀ ਜਫਰਾਬਾਦੀ ਜਿਹਾ।
ਅੱਛਾ ਜੀ।
ਦੁੱਧ 8 ਜਾਂ 7 ਲਾਵੇ, ਦੁੱਧ ਚੰਗਾ ਜੇ ਮੈਂ ਭਾਵੇਂ ਲੱਸੀ ਹੈ।
7 ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਆ ਹੈ ਨਾ ਜੀ।
ਹਾਂਜੀ ਹਾਂਜੀ।
ਰੇਟ ਵੀ ਬਿਲਕੁਲ ਨਾਰਮਲ ਹੀ ਹੈ ਜੀ, 43,000 ਚ ਪਹੁੰਚ।
ਹਾਂਜੀ, ਦੁੱਧ 8 ਜਾਂ 7 ਲਾਵੇ ਕੋਈ।
ਲਓ ਜੀ, ਇਹ ਜੇ ਸਿਆਲ ਦੇ ਤੋਹਫੇ
ਹਾਂਜੀ, ਭਾਅ ਸਾਰੇ ਹੈਗੇ ਆਪਣੇ ਤੋਂ ਅੱਜ।
43,000 ਚ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲਾਇਆ ਫਿਰ 40,000 ਚ
ਮੈਂ ਨਾ ਜੀ ਅੱਜ 10 12 ਲੀਟਰ ਵਾਲੀ ਮਹੀਂ ਵੀ ਹੈਗੀ ਆ, ਨੀਲੀ ਰਾਵੀ ਦੀ ਕੱਟੀ ਵਾਲੀ।
ਪਹੁੰਚ। 43 ਚ ਕੀਤੀ ਵੀਰੇ, 43,000 ਚ ਪਹੁੰਚ ਜੀ, ਬਿਲਕੁਲ ਨਿੱਕਾ ਜਿਹਾ ਰੇਟ ਹੈ ਨਾ ਜੀ।
ਪਹੁੰਚ 43 ਚ, ਉਦਾਂ 40 ਦੀ। ਪਹੁੰਚ 43 ਚ, ਉਦਾਂ 40 ਦੀ, ਬਿਲਕੁਲ ਜਾਇਜ਼ ਰੇਟ।
ਕਰੋ ਜੀ ਚੈੱਕ, ਦੁੱਧ ਮਿਲ ਜਾਣਾ ਜੀ ਤੁਹਾਨੂੰ 43,000 ਰੁਪਏ ਦੇ ਵਿੱਚ।
ਹਾਂਜੀ ਹਾਂਜੀ।
ਛੋੜ ਪਹੁੰਚ ਛੱਡ ਦੋ, 40,000 ਚ ਮੱਝ ਮਿਲ ਜਾਣੀ ਹੈ ਜੀ।
ਹਾਂਜੀ ਹਾਂਜੀ।
ਆਓ ਜੀ, 5 ਨੰਬਰ।
ਉਹ ਮਾੜਾ ਕਰਿਓ ਬੰਦ, ਇੱਕ ਮਿੰਟ ਕਰ ਲਈਏ ਸਰ।
ਹਾਂਜੀ
ਗਾੜੀ ਭਾਜੀ ਇੱਕ ਮਿੰਟ।
ਹਾਂਜੀ,
ਬਿੱਲੀ ਮਣਕੀ ਅੱਖ ਜੇ ਤੇ ਨੀਲੀ ਰਾਵੀ ਦੇ ਪੱਖ ਚ ਆਉਂਦੀ ਜੇ ਮੈਂ।
ਲਓ ਜੀ, ਕਰ ਲਓ ਚੈੱਕ ਜੀ। ਹਾਂਜੀ ਹਾਂਜੀ, ਕੁਝ ਨਿਸ਼ਾਨੀਆਂ ਰੱਖਦੀ ਹੈ ਨਾ, ਕ੍ਰੋਸ ਨੀਲੀ ਰਾਵੀ।
ਹਾਂ, ਤੇ ਜਿਹੜੀ ਕੱਟੀ ਆ ਪਿਓਰ ਨੀਲੀ ਰਾਵੀ ਆ।
ਅੱਛਾ, ਇਹਦੇ ਮਗਰ ਕੱਟੀ ਹੈ ਜੀ।
ਕੱਟੀ ਪਿਓਰ ਨੀਲੀ ਰਾਵੀ ਤੇ ਦੁੱਧ ਹੋਊਗਾ 11 12 ਲੀਟਰ ਤੇ ਪੱਕਾ ਦੁੱਧ ਜਿਹੜਾ ਉਹ 10 ਲਾ ਲੇ ਕੋਈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
11-12 ਕਿਲੋ ਦੁੱਧ ਤਿਆਰ ਹੈ ਜੀ, ਹੈ ਨਾ?
ਹਾਂ, 11 12 ਲੀਟਰ ਆ, ਪੱਕਾ 10 ਲਾ ਲੇ ਕੋਈ।
ਹਾਂਜੀ, ਤੇ ਕਿੰਨਾ ਮੰਨ ਕੇ ਸੌਦਾ ਕਰ ਲੇ ਕੋਈ ਵੀ?
ਹਾਂ ਭਾਜੀ, 10 ਮੰਨ ਕੇ ਸੌਦਾ ਕਰ ਲਓ ਕੱਟੀ ਸਣੇ।
10 ਮੰਨ ਕੇ ਸੌਦਾ ਕਰ ਲੈ, ਹੈ ਨਾ ਜੀ।
ਹਾਂ ਬੱਚੀ, ਹਾਂ ਆ ਵਿਖਾ ਦਿਓ ਕੱਟੀ ਨੂੰ।
ਬੱਚਾ ਮਗਰ ਕੱਟੀ, ਤੇ ਕੱਟੀ ਵੀ ਆਪਾਂ ਵਿਖਾ ਦਿੰਦੇ, ਵਿਖਾ ਦਈਏ ਬੱਚਾ, ਹੈ ਨਾ।
ਇਹ ਮੈਂ ਸੂਈ ਨੂੰ ਕੋਈ 20 25 ਕੁ ਦਿਨ ਹੋਏ ਆ, ਮਹੀਨੇ ਤੋਂ ਅੰਦਰ।
ਲਓ ਜੀ, ਆਹ ਕੱਟੀ ਬੱਧੀ ਸਾਹਮਣੇ ਨੀਲੀ ਰਾਵੀ, ਪਿਓਰ ਫੁੱਲ ਨੀਲੀ ਰਾਵੀ ਦੀ ਕੱਟੀ ਚੈੱਕ ਕਰ। ਆ ਲਓ ਜੀ, ਵੇਖੋ ਜੀ
ਪੂਰੀਆਂ ਭਾਜੀ ਸਾਰੀਆਂ ਨਿਸ਼ਾਨੀਆਂ ਪੂਰੀਆਂ,
ਦੋਸਤੋ, 100% ਨੀਲੀ ਰਾਵੀ ਕੱਟੀ ਜੀ। ਆ ਲਓ ਜੀ, ਵੇਖੋ ਜੀ।
ਪਿਓਰ ਨੀਲੀ ਰਾਵੀ ਵੇਖੋ।
ਲਓ ਜੀ, ਕਰ ਲਓ ਚੈੱਕ ਦੋਸਤੋ। ਆ ਜਾਓ ਜੀ ਮੱਝ ਵਾਲੇ ਪਾਸੇ।
ਭੈਣਾਂ ਦੀ ਬੜੀ ਡਿਮਾਂਡ ਹੁੰਦੀ ਕੱਟੀ ਵਾਲੀ ਮੈਂ ਲੈਣੀ।
ਹਾਂਜੀ, ਕੱਟੀ ਵਾਲੀ ਮੱਝ ਤੋਂ ਵੀ ਨੀਲੀ ਰਾਵੀ ਨਾਲੇ, ਹਨਾ ਜੀ।
ਹਾਂਜੀ ਹਾਂਜੀ। ਸਾਰੇ ਆਪਣੇ ਤੁਹਾਨੂੰ ਦੱਸਿਆ 6 ਵਾਲੀ ਵੀ ਹੈਗੀ ਆ, 7 ਵਾਲੀ ਵੀ ਹੈਗੀ ਆ, 12 ਲੀਟਰ ਵਾਲੀ ਵੀ ਹੈਗੀ ਆ।
ਲਓ ਜੀ, 10 ਲੀਟਰ ਮੰਨ ਕੇ ਕੋਈ ਭੈਣ ਭਰਾ ਸੌਦਾ ਕਰੇ ਜੀ।
ਹਾਂਜੀ, ਦੁੱਧ 11 12 ਲੀਟਰ ਆ, 10 ਮੰਨੇ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਵਰਿਆਮ ਜੀ ਮੁੱਲ ਕਿੰਨਾ ਕਰਨਾ
ਮੁੱਲ ਭਾਜੀ ਜੇ ਤੇ ਅੱਡੇ ਤੇ ਆਪਾਂ ਵੇਹਨੇ ਹੀ ਆ ਸਾਰੇ, 10 12 ਲੀਟਰ ਵਾਲੀ ਮਹੀਂ ਦਾ ਤੁਹਾਨੂੰ ਪਤਾ ਜਿਹੜਾ ਭਾਅ ਚੱਲਣ ਦਿਆ, ਪਰ ਆਪਾਂ ਜਾਇਜ਼ ਆਈ ਆ ਤੇ ਜਾਇਜ਼ ਹੀ ਦੇਣੀ ਆ।
ਜੀ? ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
100 ਰੁਪਈਆ ਛੋੜ ਹੋਣੀ ਏ, ਮਗਰੋਂ ਜਾ ਕੇ ਕੋਈ ਪੁੱਛ ਆਵੇ 2000 ਮੁਨਾਫੇ ਨਾਲ ਆਪਾਂ ਮੱਝ ਦੇਣੀ ਹਰ ਕੋਈ, ਜ਼ਿਆਦਾ ਨਹੀਂ ਆਪਾਂ ਲੈਣਾ।
ਠੀਕ ਹੈ, ਠੀਕ ਹੈ ਜੀ।
ਇਹਦੀ ਪੂਰੇ 78,000 ਦੇ ਵਿੱਚ ਪਹੁੰਚ ਜੇ, 100 km ਦੀ ਗੱਡੀ ਕੋਈ ਆਪਦੀ ਲਿਆਊਗਾ, ਪੂਰੇ 75,000 ਦੀ ਮਹੀਂ ਦੇਣੀ ਆਪਾਂ।
78,000 ਚ, 75,000 ਦੀ। ਠੀਕ ਹੈ ਜੀ। ਲਿਆਓ ਜੀ, ਕੱਢੋ ਬਾਹਰ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ।
ਦੁੱਧ ਦੋਸਤੋ 10 ਕਿਲੋ ਮੰਨ ਕੇ ਕੋਈ ਵੀ ਵੀਰ ਭੈਣ ਭਰਾ ਸੌਦਾ ਕਰ ਲੇ, ਬੱਚਾ ਮਗਰ ਪਿਓਰ ਨੀਲੀ ਰਾਵੀ ਕੱਟੀ, 78,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਵੀ ਪਹੁੰਚ ਜੀ।
ਪਹਿਲੀ ਗੱਲ ਭਾਜੀ 10,000 ਰੁਪਈਆ ਤੇ ਕੱਟੀ ਦੇ ਮੁੱਲ ਆ। ਹਾਂ
ਤੇ ਜੇ ਕੋਈ ਦੋਸਤੋ ਗੱਡੀ ਵੀਰ ਆਪਣੀ ਲੈ ਕੇ ਆ ਜਾਂਦਾ, ਫਿਰ 75,000 ਰੁਪਏ ਦਾ ਤੁਹਾਨੂੰ ਮੱਝ ਮਿਲ ਜਾਣੀ ਜੀ, 10 ਲੀਟਰ ਦੁੱਧ ਤਿਆਰ ਥੱਲੇ। ਲਓ ਜੀ,
ਮੈਂ ਨਾ ਜੀ ਦੋ ਡੰਗ ਚੋ ਕੇ ਖੜੇ ਤਿੰਨ ਆਪਣੇ ਘਰੇ, ਜੇ ਦੁੱਧ ਹੋਊਗਾ ਤੇ ਲੈ ਜੇ, ਨਹੀਂ ਤੇ ਤੇਲ ਖਰਚਾ ਦਵਾਂਗੇ ਆਪਾਂ।
ਆ ਲਓ ਜੀ, ਕਰਿਓ ਚੈੱਕ ਜੀ। ਆ ਲਓ ਜੀ, ਕਰਿਓ ਚੈੱਕ ਜੀ।
ਬਿੱਲੀ ਮਣਕੀ ਅੱਖ ਵੇਖੋ।
ਲਓ ਜੀ, ਵੇਖੋ ਜੀ, ਇਹ ਬੱਚੇ ਦਾ ਜ਼ਿਆਦਾ ਕਰੂਗੀ, ਹੈ ਨਾ ਜੀ। ਲਓ ਜੀ, ਕਿਉਂਕਿ ਸੱਜਰ ਸੂਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਆ ਲਓ ਜੀ, ਲਓ ਜੀ, ਕੱਟੀ ਮਗਰ ਨੀਲੀ ਰਾਵੀ ਦੀ ਬਹੁਤ ਕੁਆਲਿਟੀ ਦੀ ਕੱਟੀ। ਲਓ ਜੀ। ਹਾਂਜੀ ਵੀਰਾਮ ਜੀ।
ਇਹ ਭਾਜੀ ਅਗਲੇ ਥਣ ਦੀ ਨਾ, ਕਬਹਿਣੀ ਵਾਲੇ ਅਗਲੇ ਥਣ ਦੀ ਮੱਝ ਤਿੱਲੜ ਆ।
ਹਾਂ, ਇਹ ਬਹਿਣੀ ਵਾਲੇ ਕਿ ਉਲਟੇ ਬਹਿਣੀ ਵਾਲੇ?
ਨਹੀਂ, ਕਬਹਿਣੀ ਵਾਲੇ, ਬਹਿਣੀ ਵਾਲੇ ਤੇ ਬਹਿਣੀ ਵਾਲੇ।
ਆ ਜਿੱਧਰਲੇ ਬੰਨੇ ਤੁਸੀਂ ਖੜੇ ਹਾਂ, ਬਹਿਣੀ ਵਾਲਾ ਪਾਸਾ।
ਜਿੱਧਰਲੇ ਬੰਨੇ ਬਹੀਦਾ। ਬਹਿਣੀ ਵਾਲਾ ਬੰਨਾ ਅਗਲੇ ਥਣ ਦੀ ਤਿੱਲੜ ਆ।
ਅਗਲਾ ਥਣ।
ਦੁੱਧ ਮਹਿੰ ਥੱਲੇ 9-10 ਲੀਟਰ ਜੇ, 8 ਲਾਵੇ ਕੋਈ।
ਮਤਲਬ ਜਿਹੜਾ ਅਗਲਾ ਥਣ ਉਹ ਬਿਲਕੁਲ ਬੰਦ ਹੈ ਜੀ?
ਹਾਂ, ਬੰਦ ਹੈ ਜੀ।
ਤਿਲ ਥਣ ਹੈ ਨਾ?
ਹਾਂ, ਤਿੱਲੜ ਦੇ ਹਿਸਾਬ।
ਤਿੱਲੜ ਹੈ ਜੀ, ਲਓ ਜੀ।
ਹਾਂ।
ਦੁੱਧ 9 ਕਿਲੋ ਜੀ?
ਦੁੱਧ 9-10 ਕਿਲੋ, 8 ਲਾਵੇ ਪੱਕਾ ਕੋਈ।
8 ਮੰਨ ਕੇ ਸੌਦਾ ਕਰ ਲੇ।
ਮਗਰ ਇਹਦੇ ਕਟਾ।
ਅੱਛਾ ਜੀ।
ਆ ਬੱਚਾ।
ਆਓ ਜੀ, ਬੱਚਾ ਵਿਖਾਓ ਜੀ।
ਸੂਈ ਨੂੰ ਕੋਈ 20 ਦਿਨ ਲਾ ਲੇ, ਕੋਈ 10-15 ਦਿਨ ਲਾ ਹੋਏ ਆ, ਮਹੀਨੇ ਤੋਂ ਅੰਦਰ ਆ।
ਆ ਲਓ ਜੀ, ਬੱਚਾ ਦਾ ਕੱਟਾ ਜੀ, ਹੈ ਨਾ ਜੀ?
ਹਾਂਜੀ, ਹਾਂਜੀ।
ਹਾਂ, ਠੀਕ ਹੈ ਜੀ। ਦੋਸਤੋ, ਜਿਹੜਾ ਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ ਹੈ, ਉਹ ਬਿਲਕੁਲ ਬੰਦ ਆ। ਤਿੰਨਾਂ ਥਣਾਂ 'ਚ ਦੁੱਧ ਆਉਂਦਾ ਜੀ 9 ਕਿਲੋ, ਹੈ ਨਾ ਜੀ?
ਹਾਂਜੀ, 8 ਕਿਲੋ ਲਾਵੇ।
8 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ ਤੇ ਕਿੰਨਾ ਇਹਦਾ ਰੇਟ ਕਰਨਾ ਜੀ?
ਰੇਟ ਭਾਜੀ ਇਹਦਾ ਜਾਇਜ਼ ਹੀ ਆ ਬਿਲਕੁਲ।
ਹਾਂਜੀ।
ਜੇ ਚੌਂ ਥਣੀ ਮਹੀਂ ਹੁੰਦੀ ਤਾਂ ਫਿਰ ਤੇ ਆਪਾਂ ਦੇਣੀ ਸੀ 80-85 ਹਜ਼ਾਰ ਦੀ।
ਜੀ।
ਹੁਣ ਮੁੱਲ ਆਪਾਂ ਇਹਦਾ ਜੋ ਮਰਜ਼ੀ ਕਰੀਏ।
ਹਾਂਜੀ।
ਪੂਰੇ 63,000 ਦੇ ਵਿੱਚ ਪਹੁੰਚ।
63,000 ਦੀ ਜੀ?
ਹਾਂ।
ਲਓ ਜੀ, ਅੱਜ ਦੀ
ਗੱਡੀ ਕੋਈ ਆਪਦੀ ਲੈ, ਪੂਰੇ 60,000 ਦੀ ਮਹੀਂ ਦੇਣੀ।
ਮੁੱਲ ਸਾਰੇ ਹੈਗੇ ਜੀ।
ਹਾਂਜੀ।
40,000 ਤੋਂ ਲੈ ਕੇ ਤੇ 78,000 ਤੱਕ ਮੁੱਲ ਹੈਗਾ ਜੀ, ਹਰ ਇੱਕ ਬਜਟ ਦੇ ਵਿੱਚ ਮੁੱਲ ਆ। ਲਓ ਜੀ।
63,000 ਦੇ ਵਿੱਚ ਪਹੁੰਚ, 100 km ਤੱਕ, ਗੱਡੀ ਕੋਈ ਆਪਦੀ ਲੈ, 60,000 ਦੀ ਮਹੀਂ ਦੇਣੀ।
60,000 ਦੀ ਮੱਝ ਮਿਲ ਜਾਣੀ ਹੈ ਨਾ ਜੀ? ਲਓ ਜੀ।
ਦੁੱਧ 9-10 ਕਿਲੋ, 8 ਕਿਲੋ ਤੋਲ ਕੇ ਲੈ ਜੇ ਆਪਣੇ ਘਰੋਂ ਕੋਈ।
ਠੀਕ ਹੈ ਜੀ, ਸਿਰਫ ਇੱਕ ਥਣ ਘੱਟ ਹੈ, ਅਗਲਾ ਜਿਹੜਾ ਥਣ ਬਿਲਕੁਲ ਬੰਦ ਹੈ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਤਿਲ ਕਰਕੇ ਰੇਟ ਘੱਟ।
ਮੈਂ ਨਾ ਜੀ, ਹਜੇ ਮਹਿੰ ਆਪਾਂ ਲੇਟ ਚੋਈ ਆ।
ਜੀ।
ਟਾਈਮ ਤੇ ਮਹਿੰ ਵੇਖੋ ਤੇ ਐਂ ਬਣਦੀ ਆ ਵੀ ਜਿਵੇਂ ਨਾ ਮਹਿੰ ਹਜੇ ਸੂਣ ਵਾਲੀ ਹੁੰਦੀ ਆ।
ਹਲੋ ਜੀ, ਠੀਕ ਹੈ ਜੀ।
ਗੱਭਣਾਂ ਨੂੰ ਚੱਡਾ ਲਈ ਫਿਰਦੀ।
ਠੀਕ ਹੈ ਜੀ, ਠੀਕ ਹੈ। ਆਓ ਜੀ, ਦੋ ਅੱਗੇ। ਦੱਸੋ ਜੀ।
ਆ ਝੋਟੀ ਜੇ ਦੂਜੇ ਸੂਏ।
ਦੂਜਾ ਸੂਆ ਜੀ?
ਹਾਂ।
ਅੱਛਾ ਜੀ।
ਤੇ ਬੱਚਾ ਨਹੀਂ ਹੈਗਾ ਇਹਦਾ ਤੇ ਮਿਲਦੀ ਪਹਾੜੇ ਤੇ ਆ।
ਅੱਛਾ, ਇਹ ਪਹਾੜੇ ਤੇ ਮਿਲਦੀ ਹੈ ਨਾ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ।
ਸੂਈ ਨੂੰ ਇਹਨੂੰ ਕੋਈ ਹੋਏ ਜੇ ਕੋਈ 3 ਕੁ ਮਹੀਨੇ।
ਦੁੱਧ ਕਿੰਨਾ ਜੀ?
ਦੁੱਧ ਥੱਲੇ ਪੱਕਾ 8 ਲੀਟਰ ਆ, 7 ਲਾ ਦੇ।
7 ਮੰਨ ਕੇ ਸੌਦਾ ਕਰੇ ਕੋਈ, ਹੈ ਨਾ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂ।
ਦੱਸੋ ਜੀ ਇਹਦਾ ਮੁੱਲ।
ਮੁੱਲ ਇਹਦਾ ਵੀ ਜਾਇਜ਼ ਆ ਬਿਲਕੁਲ।
ਹਾਂਜੀ।
ਇਹਦੀ ਵੀ ਕੋਈ 55 ਨਹੀਂ, 60 ਨਹੀਂ, ਪੂਰੇ 53,000 ਦੇ ਵਿੱਚ ਪਹੁੰਚ।
53,000 ਚ, ਹੈ ਨਾ ਜੀ?
ਗੱਡੀ ਕੋਈ ਆਪਦੀ ਲੈ ਆਊਗਾ, ਪੂਰੇ 50,000।
50,000 ਦੀ ਮੱਝ ਮਿਲਣੀ ਹੈ ਜੀ। ਲਿਆਓ ਜੀ, ਤੋਰੋ ਜੀ। 7 ਲੀਟਰ ਦੁੱਧ ਦੋਸਤੋ ਮੰਨ ਕੇ ਕੋਈ ਵੀ ਵੀਰ ਭੈਣ ਭਰਾ ਸੌਦਾ ਕਰ ਲੇ। ਸੂਆ ਦੂਜਾ ਸੂਈ ਜੇ, ਬੱਚਾ ਨਹੀਂ ਜੇ ਹੈਗਾ, ਪਹਾੜੇ ਤੇ ਮਿਲਦੀ ਜੇ। 53,000 ਦੇ ਵਿੱਚ 100 km ਤੱਕ ਦੀ ਪਹੁੰਚ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆ, ਫੇਰ ਪੂਰੇ 50,000 ਦੀ ਇਹ ਮੱਝ ਮਿਲ ਜਾਣੀ ਤੁਹਾਨੂੰ। ਆ ਲਓ ਜੀ, ਕਰੋ ਜੀ ਚੈੱਕ।
ਸੂਆ ਪਹਿਲਾ ਝੋਟੀ ਦਾ ਇਹਦਾ ਜੀ।
ਅੱਛਾ, ਪਹਿਲਾ ਸੂਆ?
ਪਹਿਲਾ ਸੂਆ, ਭੁਲੇਖਾ ਲੱਗਾ, ਪਹਿਲਾ ਕੋਈ ਦੂਜਾ ਲਾ ਲੇ।
ਠੀਕ ਹੈ ਜੀ, ਠੀਕ ਹੈ। ਚਲੋ ਜੀ, ਉਹ ਤੁਹਾਡੇ ਸਾਹਮਣੇ ਹੈ ਜੀ।
ਹਾਂਜੀ, ਹਾਂਜੀ।
ਆ ਲਓ ਜੀ, ਕਰਿਓ ਚੈੱਕ ਜੀ। ਬਿਲਕੁਲ ਨਾਰਮਲ ਰੇਟ ਹੈ ਜੀ।
ਕੋਈ ਬਣੀ ਦੱਸੀ ਉਹਨਾਂ ਮਹੀਨੇ ਦੀ, ਆਪਾਂ ਨਹੀਂ ਕੋਈ ਗਰੰਟੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ।
ਦੁੱਧ 8 ਆ, 7 ਲਾਵੇ ਕੋਈ।
ਠੀਕ ਹੈ ਜੀ। ਆਓ ਜੀ ਇਹਦੇ ਵਾਰੀ।
ਹਾਂਜੀ ਹਾਂਜੀ।
ਹਾਂਜੀ।
ਇਹ ਮੱਝ ਵਿਕ ਗਈ ਹੈ ਜੀ।
ਅੱਛਾ, ਵਿਕੀ ਹੈ ਜੀ?
ਇਹ ਵਿਕੀ ਹੈ, ਨਹੀਂ ਆਪਾਂ ਪਾਉਣੀ ਵਿੱਚ।
ਠੀਕ ਹੈ ਜੀ, ਠੀਕ ਹੈ। ਸੱਤ ਨਗ ਅੱਜ ਆਪਾਂ ਵਿਖਾਤੇ ਜਿਹੜੇ ਹਨ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰਾਮ ਜੀ, ਦੱਸੋ ਜੀ।
ਇਹਦਾ ਸੂਆ ਪਹਿਲਾ ਜੀ।
ਪਹਿਲਾ ਸੂਆ ਜੀ।
ਸੂਈ ਨੂੰ ਇਹਨੂੰ 20-25 ਦਿਨ ਹੋਏ ਜੀ।
ਅੱਛਾ, ਇਹਦੇ ਮਗਰ ਬੱਚਾ ਹੈਗਾ ਜੀ?
ਇਹਦੇ ਮਗਰ ਕਟਾ, ਇਹਦੇ ਮਗਰ ਕਟਾ।
ਆਓ ਜੀ, ਬੱਚਾ ਵਿਖਾਈਏ। ਆ ਲਓ ਜੀ, ਕੱਟਾ ਜੇ ਮਗਰ ਦੇ, 20-25 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਲਓ ਜੀ, ਆਓ ਜੀ ਮੱਝ ਲੈ। ਹਾਂਜੀ, ਦੁੱਧ ਕਿੰਨਾ ਜੀ?
ਦੁੱਧ ਭਾਜੀ 8 ਆ, 7 ਲਾਵੇ ਕੋਈ।
8 ਕਿਲੋ ਜੀ, 7 ਮੰਨ ਕੇ ਸੌਦਾ ਕਰੇ ਜੀ, ਹੈ ਨਾ ਜੀ?
ਹਾਂ ਹਾਂਜੀ ਹਾਂਜੀ ਹਾਂ।
ਦੱਸੋ ਜੀ ਰੇਟ ਦਾ।
ਰੇਟ ਭਾਜੀ ਇਹਦਾ 73,000 ਦੇ ਵਿੱਚ ਪਹੁੰਚ ਗੱਡੀ ਕੋ ਆਪਦੀ, 70,000 ਦੀ ਝੋਟੀ ਦੇਣੀ।
70,000 ਦੀ ਮਿਲਣੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ। ਸੂਆ ਪਹਿਲਾ ਜੀ। ਲਓ ਜੀ, ਵੇਖੋ ਜੀ ਇਹਦਾ ਪਿੱਠ ਪੂੜਾ। ਇਹ ਵੀ ਦੋਸਤੋ ਬਿਲਕੁਲ ਤਾਜ਼ੀ ਸੂਈ ਜੀ। ਲਓ ਜੀ, ਕਰ ਲਓ ਚੈੱਕ ਜੀ। 73,000 ਰੁਪਏ ਦੇ ਵਿੱਚ 100 km ਤੱਕ ਦੀ ਪਹੁੰਚ ਜੀ, ਹਨਾ ਜੀ?
ਹਾਂਜੀ।
ਆ ਲਓ ਜੀ।
ਚੌਗੀ ਝੋਟੀ ਹੈ ਜੀ।
ਅੱਛਾ, ਚਾਰ ਦੰਦ ਜੀ।
ਹਾਂਜੀ, ਛੋਟਾ ਬੱਚਾ ਹੈ।
ਲਓ ਜੀ, ਆਹ ਕਰੋ ਜੀ ਚੈੱਕ। ਚਾਰ ਦੰਦ, ਪਹਿਲਾ ਸੂਆ, ਬੱਚਾ ਮਗਰ ਕੱਟਾ, 7 ਕਿਲੋ ਦੁੱਧ ਜੀ ਮੌਕੇ ਦਾ ਤਿਆਰ। ਲਓ ਜੀ, ਕਰੋ ਜੀ ਚੈੱਕ। 8 ਨਗ ਤੁਹਾਨੂੰ ਦਿਖਾਤੇ ਆ, ਕੱਲੇ ਕੱਲੇ ਨਗ ਦੀ ਡਿਟੇਲ ਸਾਰੀ ਤੁਹਾਨੂੰ ਬਾਈ ਨੇ ਦੱਸਤੀ ਹੈ। ਸੂਏ ਸਵਾਏ ਪਹੂ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਆ, ਫਰਜ਼ ਆ, ਜਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਭਾਜੀ ਫੇਰ ਬੋਲੋ ਜੀ।
ਫੋਨ ਨੰਬਰ ਜੀ 6284414127, 6284414127।
ਜੀ।
ਬਾਕੀ ਹੱਥ ਜੋੜ ਕੇ ਇਹੋ ਬੇਨਤੀ ਜੇ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਤੇ ਵੇਖੋ ਤੇ ਫਿਰ ਸਾਈ ਬਿਆਨਾ ਪਾਓ।
ਠੀਕ ਹੈ ਜੀ।
ਬਿਆਨੇ ਦਾ ਸਮਾਂ ਸੀਮਿਤ ਹੋਊਗਾ 24 ਘੰਟਿਆਂ ਦਾ।
ਠੀਕ ਹੈ ਜੀ।
ਘਰੇ ਆ ਕੇ ਇੱਕ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ।
ਤਸੱਲੀ ਗੱਲ ਹੈ ਨਾ ਜੀ। ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।